ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲੇ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਮਿਹਰਬਾਨੀ ਵੀਰ ਜੀ ਤੁਹਾਡੀ, ਸਾਡੇ ਪਿੰਡ ਆਏ ਜੋ। ਤੇ ਹਾਂਜੀ, ਘਰ ਦੇ ਡੰਗਰ ਆਪਣੇ।
ਤੇ ਵਪਾਰ ਤਾਂ ਆਪਾਂ ਕਰ ਦਿੰਦੇ ਹਾਂ ਨਾ ਜੀ? ਘਰ ਦੇ ਪਸ਼ੂ ਆ ਜੀ।
ਹਾਂਜੀ ਹਾਂਜੀ, ਦੋਵੇਂ ਸੇਲ ਮੱਝਾਂ।
ਦੋਵੇਂ ਪਸ਼ੂ ਸੇਲ ਆ ਜੀ? ਚਲੋ ਇੱਕ ਵਾਰੀ ਐਡਰੈਸ ਬੋਲ ਦਿਓ ਆਪਣਾ।
ਪਿੰਡ ਆਪਣਾ ਜੀ ਵਾਲਾ ਵਾ, ਤਰਨਤਾਰਨ ਜ਼ਿਲ੍ਹਾ ਵਾ, ਤਹਿਸੀਲ ਵੀ ਤਰਨਤਾਰਨ ਆ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ,
ਤੇ ਨਾਮ ਤੁਹਾਡਾ, ਫੋਨ ਨੰਬਰ ਜੀ?
ਫੋਨ ਨੰਬਰ ਹੈਗਾ ਅਠਾਸੀ ਸੱਤ ਉਨੱਤੀ ਛੱਬੀ ਚਾਰ ਬਿਆਸੀ, ਪਿੰਡ ਜੀ ਵਾਲਾ।
ਹਾਂਜੀ ਹਾਂਜੀ, ਚਲੋ ਆ ਜਾਓ, ਇੱਧਰ ਆ ਜਾਓ। ਇਹ ਬਾਈ ਜੀ ਕਿੰਨਾ ਟਾਈਮ ਹੋਇਆ ਸੂਈ ਨੂੰ ਪਹਿਲੇ ਨੰਬਰ ਵਾਲੇ ਨੂੰ?
ਇਹਨੂੰ ਵੀਰ ਜੀ ਹੋ ਗਏ ਜੋ ਵੀਹ ਦਿਨ ਸੂਈ ਨੂੰ।
ਅੱਛਾ, ਵੀਹ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ।
ਹਾਂਜੀ, ਮਗਰ ਕੱਟੀ ਜੋ ਇਹਦੇ।
ਤੇ ਵੀਰ ਜੀ ਦੁੱਧ ਇਸ ਟਾਈਮ ਕਿੰਨਾ?
ਹਾਂਜੀ, ਦੁੱਧ ਇਹਦੇ ਥੱਲੇ ਹੈਗਾ ਗਿਆਰਾਂ ਲੀਟਰ ਵੀਰ ਜੀ।
ਗਿਆਰਾਂ ਕਿਲੋ।
ਹਾਂਜੀ, ਕੰਡੇ।
ਤੇ ਖੋਲੀ ਆਪਾਂ।
ਹਾਂਜੀ ਵੀਰ ਜੀ।
ਲੋ ਜੀ, ਗਿਆਰਾਂ ਕਿਲੋ ਦੁੱਧ ਤਿਆਰ ਆ ਤੇ ਚੈੱਕ ਕਰੋ। ਤੇ ਵੀਰ ਜੀ ਚਵਾ ਪਸਮਾ ਕਿਵੇਂ ਆ?
ਵੀਰ ਜੀ ਬਹੁਤ ਵਧੀਆ ਲੱਗਾ ਵਾ, ਪਰਨਾਲਾ ਹੀ ਚੱਲਦਾ, ਗੱਲ ਵਧੀਆ। ਹਾਂਜੀ ਹਾਂਜੀ, ਚਵਾਈ ਬਹੁਤ ਵਧੀਆ ਲੱਗੀ ਇਹਨੂੰ
ਅੱਛਾ, ਵਾਹ ਜੀ ਵਾਹ, ਠੀਕ ਆ। ਕੱਟਾ ਕਟਾ ਆ ਗਿਆ ਮਗਰ ਜੀ?
ਵੀਰ ਜੀ। ਕੱਟੀ ਆ ਮਗਰ।
ਅੱਛਾ ਕੱਟੀ, ਚਲੋ ਫਾਇਦਾ ਹੀ ਹਨਾ।
ਹਾਂਜੀ, ਆਹ ਕੱਟੀ ਆ।
ਆ ਬਸ ਠੀਕ ਆ, ਲਿਆਓ ਲਿਆਓ ਲਿਆਓ, ਇੱਥੇ ਬੰਨ ਦਿਓ।
ਹਾਂਜੀ
ਅੱਛਾ ਮੈਨੂੰ ਨੇੜੇ ਕੇ ਵਿਖਾ ਦੇ, ਨਾਲ ਨਾਲ ਚੈੱਕ ਕਰਾ ਦੇ। ਬਾਈ ਜੀ ਪਹਿਲੀ ਵੀਡੀਓ ਆਪਣੀ ਤੇ ਬਸ ਭਾਅ ਰੱਖੀਏ ਉਹੀ ਜਿਹੜਾ ਜਾਇਜ਼ ਹੈ ਨਾ।
ਹਾਂਜੀ ਵੀਰ ਜੀ। ਵੀਰ ਜੀ ਮੰਗਦਾ ਤਾਂ ਮੈਂ ਡੇਢ ਵੈਸੇ, ਤੇ ਇੱਕ ਪੈਂਤੀ ਦੀ ਦੇ ਦਾਂਗੇ।
ਹਾਂਜੀ, ਇੱਕ ਬੰਦੇ ਕਰ ਦਿਓ ਮਾਨਤਾਨ।
ਹਾਂਜੀ, ਮਾਨਤਾਨ ਕਰ ਦਾਂ ਵਿੱਚੋਂ।
ਚਲੋ ਕਰ ਕਰਦੇ ਜੀ।
ਠੀਕ ਹੈ।
ਇੱਧਰ ਆ ਜਾਓ।
ਇੱਕ ਇਹਨੂੰ ਵੀਰ ਜੀ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ? ਅੱਛਾ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਇਹਦੇ ਥੱਲੇ ਵੀ ਦਸ ਕੁ ਲੀਟਰ ਹੈਗਾ।
ਇਹ ਵੀ ਖੋਲੋ।
ਹਾਂਜੀ,
ਲੋ ਜੀ, ਦਸ ਕਿਲੋ ਤਿਆਰ ਆ ਤੇ ਕੱਟਾ ਹੀ ਮਗਰ ਇਹਦੇ ਵੀ।
ਇਹਦੇ ਮਗਰ ਵੀਰ ਜੀ ਕੱਟੀ ਆ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ,
ਤੇ ਇਹ ਵੀ ਖੋਲੀ ਆਪਾਂ। ਤੇ ਇੱਧਰ ਤੋਰੋ, ਇੱਧਰ। ਲਓ ਜੀ, ਕਰੋ ਚੈੱਕ। ਬਸ ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ। ਬੰਦ ਬੰਦ, ਉੱਥੇ ਬੰਦ। ਲੈ ਸ਼ੰਭੂ ਨੇੜੇ ਹੋ ਕੇ ਬਾਹਰੇ ਥਾਂ ਲੈਵਾਂ ਵੀ ਤੇ ਬੱਚੇ ਵੀ ਚੈੱਕ ਕਰਾ ਦੇ। ਇਹਦਾ ਮੁੱਲ ਕਿੰਨਾ ਜੀ?
ਇਹਦਾ ਵੀਰ ਜੀ ਇੱਕ ਚਾਲੀ ਲੈਣਾ ਹੈ।
ਇੱਕ ਲੱਖ ਚਾਲੀ ਹਜ਼ਾਰ ਲੈਣਾ ਵਾ।
ਹਾਂਜੀ, ਮਾਨਤਾਨ ਕਰ ਦੋ ਵਿੱਚੋਂ।
ਇਹਦੇ ਮਾਨਤਾਨ ਕਰ ਦੋਗੇ।
ਹਾਂਜੀ, ਮਾਨਤਾਨ ਕਰ।
ਆ ਦੋ ਹੀ ਮਈਆਂ ਹਨਾ।
ਹਾਂਜੀ, ਦੋ ਹੀ ਮਹੀਨੇ।
ਤੇ ਲੋ ਜੀ ਵੇਖੋ, ਦੋ ਹੀ ਮਈਆਂ ਵੀਰ ਨਾਲ ਕੋਲ ਜੀ, ਦੋਵੇਂ ਤਾਜ਼ੀਆਂ ਸੂਈਆਂ ਸੂਈਆਂ। ਬਾਕੀ ਮੇਰਾ ਵੀ ਇੱਥੇ ਆ ਕੇ ਚੁਆ ਪਸਮਾ ਚੈੱਕ ਕਰੋ ਹਨਾ ਜੀ।
ਹਾਂਜੀ, ਆਪਦਾ ਚੈੱਕ ਪਾਸ ਕਰਕੇ ਲੈ ਜਾਣਾ।
ਤੇ ਵੀਰੇ ਨੰਬਰ ਬੋਲ ਦਿਓ ਆਪਣਾ।
ਹਾਂਜੀ, ਤਿੰਨ ਟਾਈਮ ਭਾਵੇਂ ਚੋ ਲੈਣਾ।
ਹਾਂਜੀ
ਅਠਾਸੀ ਸੱਤ ਉਨੱਤੀ ਛੱਬੀ ਚਾਰ ਬਿਆਸੀ।
ਠੀਕ। ਤੇ ਪਿੰਡ ਜੀ ਸਤਨਾਮ ਸਿੰਘ, ਪਿੰਡ ਜੀਓ ਪਾਲਾ।
ਨਾਮ ਮੇਰਾ ਸਤਨਾਮ ਆ। ਹਾਂ ਹਾਂਜੀ, ਪਿੰਡ ਜੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।